ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦਿਓ ਜੀ। ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਸ਼ਨੀਵਾਰ ਦੇ ਦਿਨ ਇਹ ਉਪਾਅ ਰਾਤ ਦੇ ਸਮੇਂ ਕਾਲੀ ਮਿਰਚ ਦੇ ਨਾਲ ਕਰ ਲਓ। ਜੇਕਰ ਤੁਸੀਂ ਜੀਵਨ ਵਿੱਚ ਚੱਲ ਰਹੀ ਹਰ ਇੱਕ ਸਮੱਸਿਆ ਤੋਂ ਮੁਕਤੀ ਪਾਉਣਾ ਚਾਹੁੰਦੇ ਹੋ ਕਿ ਕਿਸਮਤ ਤੁਹਾਡੀ ਬਦਲ ਜਾਵੇ, ਤਾਂ ਸਿਰਫ ਸ਼ਨੀਵਾਰ ਵਾਲੇ ਦਿਨ ਕਾਲੀ ਮਿਰਚ ਦਾ ਇਹ ਉਪਾਅ ਜ਼ਰੂਰ ਕਰੋ। ਜੋਤਿਸ਼ ਸ਼ਾਸਤਰ ਦੇ ਵਿੱਚ ਦੱਸਿਆ ਗਿਆ ਹੈ ਕਿ ਕਾਲੀ ਮਿਰਚ ਸ਼ਨੀ ਗ੍ਰਹਿ ਦਾ ਕਾਰਕ ਵਸਤੂ ਹੁੰਦੀ ਹੈ। ਜੇਕਰ ਤੁਸੀਂ ਸ਼ਨੀ ਦੋਸ਼ ਤੋਂ ਪਰੇਸ਼ਾਨ ਹੋ, ਘਰ ਦਾ ਵਾਸਤੂ ਦੋਸ਼ ਠੀਕ ਨਹੀਂ ਹੈ, ਕਿਸੇ ਬਿਮਾਰੀ ਦੇ ਨਾਲ ਜਕੜ ਲਿਆ ਹੈ, ਧਨ ਟਿਕ ਨਹੀਂ ਰਿਹਾ, ਲਗਾਤਾਰ ਧਨ ਦੀ ਹਾਨੀ ਹੋ ਰਹੀ ਹੈ, ਤੁਹਾਡਾ ਵਪਾਰ ਚੌਪਟ ਹੋ ਗਿਆ ਹੈ, ਤਾਂ ਸੰਗਤ ਜੀ ਮੰਨ ਕੇ ਚੱਲੋ ਤੁਹਾਡੇ ਜੀਵਨ ਵਿੱਚ ਸ਼ਨੀ ਗ੍ਰਹਿ ਚੰਗਾ ਨਹੀਂ ਹੈ। ਕਾਲੀ ਮਿਰਚ ਸ਼ਨੀ ਗ੍ਰਹਿ ਦੇ ਨਾਲ ਜੁੜੀ ਹੈ। ਜੇਕਰ ਕਾਲੀ ਮਿਰਚ ਦਾ ਉਪਾਅ ਸ਼ਨੀਵਾਰ ਦੇ ਦਿਨ ਕਰ ਲਿਆ ਜਾਵੇ ਤਾਂ ਯਕੀਨ ਮੰਨਣਾ ਇਸ ਦਾ ਤੁਹਾਨੂੰ ਕਰੋੜਾਂ ਗੁਣਾ ਲਾਭ ਮਿਲੇਗਾ। ਇਹ ਸੱਚ ਹੈ ਕਿ ਬਿਨਾਂ ਮਿਹਨਤ ਕੀਤਿਆਂ ਧਨ ਕਮਾਉਣ ਦੀ ਗੱਲ ਵਿਅਰਥ ਹੈ, ਪਰ ਕਦੇ-ਕਦੇ ਚਮਤਕਾਰ ਵੀ ਹੁੰਦੇ ਹਨ ਤੇ ਅਚਾਨਕ ਹੀ ਧਨ ਦੀ ਪ੍ਰਾਪਤੀ ਹੁੰਦੀ ਹੈ। ਫਿਰ ਭਾਵੇਂ ਚੰਗੀ ਨੌਕਰੀ ਮਿਲ ਜਾਵੇ ਜਾਂ ਤਨਖਾਹ ਵੱਧ ਜਾਵੇ ਜਾਂ ਵਪਾਰ ਵਿੱਚ ਅਚਾਨਕ ਤੇਜ਼ੀ ਆ ਜਾਵੇ ਤੇ ਬੇਸ਼ੁਮਾਰ ਧਨ ਦੀ ਪ੍ਰਾਪਤੀ ਹੋ ਜਾਵੇ। ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਜੀਵਨ ਵਿੱਚ ਚਮਤਕਾਰ ਹੋਣ ਤਾਂ ਅੱਜ ਇਸ ਵੀਡੀਓ ਵਿੱਚ ਦੱਸੇ ਗਏ ਉਪਾਅ ਨੂੰ ਜ਼ਰੂਰ ਕਰੋ, ਜੋ ਤੁਹਾਨੂੰ ਕਾਲੀ ਮਿਰਚ ਦੁਆਰਾ ਸ਼ਨੀਵਾਰ ਦੇ ਦਿਨ ਕਰਨਾ ਹੈ। ਤੁਸੀਂ ਆਪਣੇ ਜੀਵਨ ਵਿੱਚ ਦੇਖਣਾ, ਤੁਹਾਨੂੰ ਪੋਜ਼ਿਟਿਵ ਤੇ ਚਮਤਕਾਰੀ ਬਦਲਾਵ ਦੇਖਣ ਨੂੰ ਮਿਲਣਗੇ ਕਿ ਕਿਵੇਂ ਤੁਹਾਨੂੰ ਸੁੱਖ, ਸਮਰਿੱਧੀ ਅਤੇ ਧਨ ਦੀ ਪ੍ਰਾਪਤੀ ਹੋਵੇਗੀ। ਸੰਗਤ ਜੀ, ਧਿਆਨ ਰੱਖੋ ਕਿ ਕਾਲੀ ਮਿਰਚ ਦਾ ਉਪਾਅ ਸ਼ਨੀਵਾਰ ਹੀ ਕੀਤਾ ਜਾਂਦਾ ਹੈ, ਤਾਂ ਇਹ ਕਦੇ ਵੀ ਖਾਲੀ ਨਹੀਂ ਜਾਂਦਾ ਤੇ ਕਾਲੀ ਮਿਰਚ ਦਾ ਉਪਾਅ ਕਰਕੇ ਤੁਸੀਂ ਆਪਣੇ ਜੀਵਨ ਦਾ ਭਾਗ, ਕਿਸਮਤ ਬਦਲ ਸਕਦੇ ਹੋ। ਤੁਹਾਡੀ ਕੋਈ ਵੀ ਮਨੋਕਾਮਨਾ ਹੋਵੇ, ਤੁਹਾਡੀ ਕੋਈ ਵੀ ਪਰੇਸ਼ਾਨੀ ਹੋਵੇ, ਹਰ ਚੀਜ਼ ਦਾ ਹੱਲ ਸ਼ਨੀ ਦੇਵ ਜੀ ਕੋਲ ਮਿਲ ਜਾਵੇਗਾ, ਕਿਉਂਕਿ ਸ਼ਨੀ ਦੇਵ ਦੇ ਹੱਥਾਂ ਵਿੱਚ ਤੁਹਾਡੇ ਸ਼ਨੀ ਗ੍ਰਹਿ ਦਾ ਨਿਯੰਤਰਣ ਹੁੰਦਾ ਹੈ। ਸ਼ਨੀ ਗ੍ਰਹਿ ਨੂੰ ਇੱਕ ਉਗਰ ਗ੍ਰਹਿ ਮੰਨਿਆ ਜਾਂਦਾ ਹੈ। ਜਿਸ ਮਨੁੱਖ ਦਾ ਸ਼ਨੀ ਗ੍ਰਹਿ ਚੰਗਾ ਨਹੀਂ ਹੁੰਦਾ, ਉਹ ਮਨੁੱਖ ਜੀਵਨ ਵਿੱਚ ਜਿੰਨੀ ਮਰਜ਼ੀ ਮਿਹਨਤ ਕਰ ਲਵੇ, ਕਦੇ ਵੀ ਉਸ ਦਾ ਕੁਝ ਨਹੀਂ ਹੋ ਸਕਦਾ, ਉਹ ਕਦੇ ਵੀ ਅੱਗੇ ਨਹੀਂ ਵੱਧ ਸਕਦਾ। ਜੇਕਰ ਸ਼ਨੀ ਗ੍ਰਹਿ ਮਜ਼ਬੂਤ ਹੈ, ਉਹ ਮਨੁੱਖ ਫਿਰ ਗਲਤ ਫੈਸਲੇ ਨਹੀਂ ਲਵੇਗਾ ਤੇ ਉਹ ਫੈਸਲੇ ਸਹੀ ਲਵੇਗਾ। ਸਾਡੇ ਅਤੇ ਜੋਤਿਸ਼ ਸ਼ਾਸਤਰ ਦੇ ਵਿੱਚ ਲਿਖਿਆ ਗਿਆ ਹੈ ਕਿ ਸ਼ਨੀ ਦੇਵ ਦੀ ਕਿਰਪਾ ਜਿਸ ਮਨੁੱਖ ਨੂੰ ਮਿਲਦੀ ਹੈ, ਉਸ ਨੂੰ ਕਰੋੜਪਤੀ ਬਣਨ ਤੋਂ ਕੋਈ ਵੀ ਰੋਕ ਨਹੀਂ ਸਕਦਾ। ਪਰ ਸ਼ਨੀ ਦੇਵ ਦੀ ਗਲਤ ਦ੍ਰਿਸ਼ਟੀ ਜਿਸ ਮਨੁੱਖ ਉੱਤੇ ਪੈ ਜਾਂਦੀ ਹੈ, ਉਹ ਕਰੋੜਪਤੀ ਮਨੁੱਖ ਤੁਰੰਤ ਹੀ ਭਿਖਾਰੀ ਬਣ ਜਾਂਦਾ ਹੈ। ਇਸ ਲਈ ਜ਼ਿਆਦਾ ਲੋਕ ਸਾੜੇ ਸਾਤੀ ਤੋਂ ਡਰਦੇ ਹਨ। ਇਹ ਗੱਲ ਹੈ ਜੋ ਸ਼ਨੀ ਮਹਾਰਾਜ ਜੀ ਦੀ ਦ੍ਰਿਸ਼ਟੀ ਵਜ੍ਹਾ ਦੇ ਨਾਲ ਕਿਸੇ ਵੀ ਮਨੁੱਖ ਦੇ ਆ ਸਕਦੀ ਹੈ। ਮੰਨ ਲਓ ਤੁਸੀਂ ਜੀਵਨ ਵਿੱਚ ਕੋਈ ਅਜਿਹੀ ਗਲਤੀ ਕਰ ਦਿੱਤੀ ਜਿਸ ਨਾਲ ਸ਼ਨੀ ਦੇਵ ਰੁੱਸ ਗਏ, ਸਾੜੇ ਸਾਤੀ ਚੱਲ ਰਹੀ ਹੈ, ਡਈਆ ਚੱਲ ਰਹੀ ਹੈ, ਤਾਂ ਤੁਹਾਡੇ ਉੱਤੇ ਕੋਈ ਵੀ ਇਹੋ ਜਿਹਾ ਦੋਸ਼ ਹੈ ਤਾਂ ਅੱਜ ਸਾਡੀ ਵੀਡੀਓ ਵਿੱਚ ਦੱਸੇ ਗਏ ਕਾਲੀ ਮਿਰਚ ਦੇ ਉਪਾਅ ਨੂੰ ਕਰ ਲਵੋ। ਇਹਨਾਂ ਉਪਾਅ ਨੂੰ ਕਰਨ ਤੋਂ ਬਾਅਦ ਤੁਸੀਂ ਖੁਦ ਦੇਖੋਗੇ ਕਿ ਕਿਵੇਂ ਪੋਜ਼ੀਟਿਵ ਬਦਲਾਅ ਆਉਣਗੇ। ਵੀਡੀਓ ਨੂੰ ਆਪਣੇ ਅਤੇ ਆਪਣੇ ਪਰਿਵਾਰ ਦੇ ਭਲੇ ਦੇ ਲਈ ਲਾਸਟ ਤੱਕ ਜ਼ਰੂਰ ਦੇਖੋ। ਇਹ ਉਪਾਅ ਇੰਨੇ ਤਾਕਤਵਰ ਹਨ ਕਿ ਜਲਦੀ ਹੀ ਤੁਹਾਨੂੰ ਲਾਭ ਦੇਣਗੇ ਤੇ ਹਰ ਇੱਕ ਪਰੇਸ਼ਾਨੀ ਤੋਂ ਮੁਕਤੀ ਮਿਲ ਜਾਵੇਗੀ। ਜੇਕਰ ਤੁਸੀਂ ਚਾਹੁੰਦੇ ਹੋ ਕਿ ਸ਼ਨੀਦੇਵ ਦੀ ਕਿਰਪਾ ਤੁਹਾਡੇ ਤੇ ਬਣੀ ਰਹੇ, ਤਾਂ ਉਹਨਾਂ ਦੇ ਆਸ਼ੀਰਵਾਦ ਨਾਲ ਧਨ ਦੀ ਰੱਖਿਆ ਹੋਵੇ ਤੇ ਉਹਨਾਂ ਦੇ ਵਰਦਾਨ ਨਾਲ ਹਰ ਇੱਕ ਕੰਮ ਸਫਲਤਾ ਵਿੱਚ ਮਿਲੇ, ਤਾਂ ਪੂਰੀ ਸੱਚੀ ਸ਼ਰਧਾ ਦੇ ਨਾਲ ਵੀਡੀਓ ਨੂੰ ਲਾਈਕ ਕਰ ਦਿਓ। ਤੇ ਆਓ ਹੁਣ ਦੱਸਦੇ ਹਾਂ ਉਪਾਅ ਕਿਸ ਸਮੇਂ ਤੇ ਕਿਹੜੀ ਵਿਧੀ ਦੇ ਨਾਲ ਕਿਵੇਂ ਕਰਨਾ ਹੈ। ਕਾਲੀ ਮਿਰਚ ਦਾ ਉਪਾਅ ਲਾਭ ਤਾਂ ਹੀ ਮਿਲਦਾ ਹੈ ਜਦੋਂ ਇਸ ਨੂੰ ਲਕਸ਼ਪੂਰਵਕ ਧਿਆਨ ਦੇ ਨਾਲ ਸੁਣੋਗੇ ਤੇ ਕਿਹੜੇ-ਕਿਹੜੇ ਉਪਾਅ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਉਪਾਅ ਹੈ ਜੀ ਆਰਥਿਕ ਕਸ਼ਟਾਂ ਤੋਂ ਮੁਕਤੀ ਪਾਉਣ ਦਾ। ਮੰਨ ਲਓ ਤੁਸੀਂ ਕੋਈ ਕਰਜ਼ਾ ਲਿਆ ਤਾਂ ਇਹ ਗੱਲ ਤੁਹਾਨੂੰ ਵੀ ਪਤਾ ਹੈ ਕਿ ਕਰਜ਼ਾ ਚੱਲਦੇ ਨਾ ਤਾਂ ਖਾਣਾ ਠੀਕ ਤਰ੍ਹਾਂ ਖਾ ਰਹੇ ਹਾਂ, ਨਾ ਹੀ ਤੁਹਾਨੂੰ ਨੀਂਦ ਆਉਂਦੀ ਹੈ। ਦੂਸਰੀ ਤਰਫ ਜੇਕਰ ਜੀਵਨ ਵਿੱਚ ਪੈਸਾ ਨਹੀਂ ਹੈ ਤਾਂ ਪੈਸਾ ਟਿਕ ਨਹੀਂ ਰਿਹਾ, ਤੇ ਜੇਕਰ ਤੁਸੀਂ ਆਰਥਿਕ ਕਸ਼ਟਾਂ ਤੋਂ ਪਰੇਸ਼ਾਨ ਹੋ ਤਾਂ ਇਹ ਉਪਾਅ। ਇੱਕ ਮਨੁੱਖ ਦੇ ਜੀਵਨ ਵਿੱਚ ਆਰਥਿਕ ਕਸ਼ਟ ਆਉਂਦੇ ਹੀ ਕਿਉਂ ਹਨ? ਮਨੁੱਖ ਦਾ ਸ਼ਨੀ ਗ੍ਰਹਿ ਬਹੁਤ ਹੀ ਕਮਜ਼ੋਰ ਹੁੰਦਾ ਹੈ। ਜੋ ਚਾਹੁੰਦੇ ਹਨ ਕਿ ਸ਼ਨੀ ਦੇਵ ਦੀ ਕਿਰਪਾ ਦੇ ਨਾਲ ਆਰਥਿਕ ਕਸ਼ਟਾਂ ਤੋਂ ਮੁਕਤੀ ਮਿਲ ਜਾਵੇਗੀ ਤਾਂ 3 ਸ਼ਨੀਵਾਰ ਇਹ ਉਪਾਅ ਕਰ ਲਓ। 3 ਸ਼ਨੀਵਾਰ ਉਪਾਅ ਕਰਨ ਦੇ ਨਾਲ ਸ਼ਨੀ ਦੇਵ ਦੀ ਅਜਿਹੀ ਕਿਰਪਾ ਮਿਲੇਗੀ ਕਿ ਆਰਥਿਕ ਕਸ਼ਟ ਖਤਮ ਹੋ ਜਾਣਗੇ। ਪਹਿਲਾ ਸ਼ਨੀਵਾਰ ਕਿਸੇ ਵੀ ਸ਼ਨੀ ਮੰਦਰ ਦੇ ਵਿੱਚ ਸੂਰਜ ਡੁੱਬਣ ਤੋਂ ਬਾਅਦ ਇਹ ਉਪਾਅ ਕਰਨੇ ਹਨ। ਸੂਰਜ ਡੁੱਬਣ ਤੋਂ ਬਾਅਦ ਕਿਸੇ ਵੀ ਸ਼ਨੀ ਮੰਦਰ ਵਿੱਚ ਜਾਓ ਤੇ ਜਾ ਕੇ ਸਭ ਤੋਂ ਪਹਿਲਾਂ ਮਿੱਟੀ ਦੇ ਜਾਂ ਪਿੱਤਲ ਦੇ ਦੀਵੇ ਵਿੱਚ ਸਰ੍ਹੋਂ ਦੇ ਤੇਲ ਦਾ ਦੀਵਾ ਜਗਾਓ। ਪੂਰਬ ਦਿਸ਼ਾ ਹੋਵੇ, ਸ਼ਨੀ ਦੇਵ ਜੀ ਦੇ ਸਾਹਮਣੇ ਨਮਸਕਾਰ ਕਰੋ, ਖੜੇ ਹੋਣਾ ਹੈ ਤੇ ਉੱਥੇ 11 ਵਾਰ ਸ਼ਨੀ ਚਾਲੀਸਾ ਦਾ ਪਾਠ ਕਰਨਾ ਹੈ। 11 ਵਾਰ ਸ਼ਨੀ ਚਾਲੀਸਾ ਪਾਠ ਕਰਨ ਤੋਂ ਬਾਅਦ ਉਸ ਦੀਵੇ ਵਿੱਚ 3 ਕਾਲੀਆਂ ਮਿਰਚਾਂ ਪਾ ਦਿਓ। 3 ਸ਼ਨੀਵਾਰ ਲਗਾਤਾਰ ਕਰ ਲਓ। 3 ਸ਼ਨੀਵਾਰ ਉਪਾਅ ਕਰਨ ਤੋਂ ਬਾਅਦ ਤੁਸੀਂ ਸ਼ਨੀਦੇਵ ਦੀ ਕਿਰਪਾ ਤੋਂ ਵਰਦਾਨ ਮਿਲੇਗਾ। ਇਹ ਇੱਕ ਮਹਾ ਉਪਾਅ ਹੈ, ਪ੍ਰਾਚੀਨ ਕਾਲ ਦੇ ਸਮੇਂ ਤੋਂ ਚੱਲਿਆ ਆ ਰਿਹਾ ਹੈ ਤੇ ਤੁਸੀਂ ਕਰਕੇ ਦੇਖਣਾ। ਦੂਸਰਾ ਉਪਾਅ ਘਰ ਦੀ ਬਰਕਤ ਦੇ ਲਈ। ਇਹ ਅਜਿਹਾ ਉਪਾਅ ਹੈ ਜਿਸ ਨੂੰ ਕਰੋਗੇ ਤਾਂ ਘਰ ਦੀ ਬਰਕਤ ਵੀ ਹੋਵੇਗੀ, ਉੱਨਤੀ ਵੀ ਹੋਵੇਗੀ, ਤੁਹਾਡੇ ਘਰ ਵਿੱਚ ਕੋਈ ਵੀ ਨੈਗੇਟਿਵ ਸ਼ਕਤੀ ਨਹੀਂ ਹੋਵੇਗੀ, ਜਿਸ ਨਾਲ ਘਰ ਦਾ ਮਾਹੌਲ ਚੰਗਾ ਹੋਵੇਗਾ। ਪੂਰਾ ਹਫ਼ਤਾ ਕੀ ਹੁੰਦਾ ਹੈ ਕਿ ਤੁਸੀਂ ਬਾਹਰ ਜਾਂਦੇ ਹੋ ਜਾਂ ਪਰਿਵਾਰ ਦੇ ਮੈਂਬਰ ਜਾਂਦੇ ਹਨ, ਉਹ ਆਪਣੇ ਨਾਲ ਨੈਗੇਟਿਵਿਟੀ ਸ਼ਕਤੀਆਂ ਨੂੰ ਨਾਲ ਲੈ ਆਉਂਦੇ ਹਨ।
ਜਿਸ ਵਜ੍ਹਾ ਨਾਲ ਘਰ ਦਾ ਮਾਹੌਲ ਵਿਗੜ ਜਾਂਦਾ ਹੈ। ਜੇਕਰ ਤੁਸੀਂ ਚਾਹੁੰਦੇ ਹੋ ਕਿ ਇਹ ਸ਼ਕਤੀਆਂ ਸਦਾ ਲਈ ਖਤਮ ਹੋ ਜਾਣ, ਤਾਂ ਸ਼ਨੀਵਾਰ ਸੂਰਜ ਡੁੱਬਣ ਤੋਂ ਬਾਅਦ ਘਰ ਦੇ ਮੁੱਖ ਦਰਵਾਜ਼ੇ ਦੇ ਵਿੱਚ ਸਰ੍ਹੋਂ ਦੇ ਤੇਲ ਦਾ ਦੀਵਾ ਜਗਾਓ। ਇਸ ਤੋਂ ਬਾਅਦ ਉਸ ਵਿੱਚ ਕਾਲੀ ਮਿਰਚ ਪਾਉਣੀ ਹੈ। ਕਾਲੀ ਮਿਰਚ ਪਾਉਣ ਤੋਂ ਪਹਿਲਾਂ ਬਸ ਇੰਨਾ ਬੋਲਣਾ ਹੈ, ਜੈ ਸ਼ਨੀ ਦੇਵ ਜੀ ਕੀ। ਪੂਰਾ ਹਫ਼ਤਾ ਸ਼ਨੀ ਦੇਵ ਦੀ ਕਿਰਪਾ ਤੁਹਾਡੇ ਤੇ ਬਣੀ ਰਹੇਗੀ। ਹਰ ਇੱਕ ਸ਼ਨੀਵਾਰ ਜੇਕਰ ਇਹ ਉਪਾਅ ਕਰੋਗੇ ਤਾਂ ਯਕੀਨ ਮੰਨਣਾ ਤੁਹਾਡੇ ਘਰ ਸ਼ਨੀ ਦੇਵ ਦੀ ਕਿਰਪਾ ਬਣੀ ਰਹੇਗੀ। ਤੀਸਰਾ ਉਪਾਅ ਹੈ ਸ਼ਨੀ ਦੋਸ਼ ਤੋਂ ਮੁਕਤੀ। ਜੇਕਰ ਤੁਸੀਂ ਚਾਹੁੰਦੇ ਹੋ ਕਿ ਸ਼ਨੀ ਦੋਸ਼ ਤੋਂ ਮੁਕਤੀ ਮਿਲੇ, ਪਰ ਸ਼ਨੀ ਦੋਸ਼ ਨੂੰ ਘੱਟ ਕੀਤਾ ਜਾ ਸਕਦਾ ਹੈ। ਇੱਕ ਗੱਲ ਦਾ ਧਿਆਨ ਰੱਖੋ ਕਿ ਸਾਡੇ ਧਰਮ ਸ਼ਾਸਤਰ ਦੇ ਵਿੱਚ ਸਾਫ਼-ਸਾਫ਼ ਲਿਖਿਆ ਹੈ, ਸ਼ਨੀ ਦੋਸ਼ ਤੋਂ ਮੁਕਤੀ ਲਈ ਸ਼ਨੀ ਦੇਵ ਮੰਦਰ ਜਾਣਾ ਹੈ ਤਾਂ ਉੱਥੇ ਜਾ ਕੇ ਇੱਕ ਸਰ੍ਹੋਂ ਦੇ ਤੇਲ ਦਾ ਦੀਵਾ ਜਗਾਓ, ਉਸ ਵਿੱਚ ਕਾਲੀ ਮਿਰਚ ਪਾ ਦਿਓ ਤੇ ਥੋੜ੍ਹਾ ਦੂਰ ਹਟ ਕੇ ਸ਼ਨੀ ਦੇਵ ਦੀ ਦ੍ਰਿਸ਼ਟੀ ਦੇ ਸਾਹਮਣੇ ਇੱਕ ਕਾਲਾ ਕੱਪੜਾ ਲੈਣਾ ਹੈ। ਕਾਲੇ ਕੱਪੜੇ ਵਿੱਚ ਇੱਕ ਮੁੱਠੀ ਕਾਲੀ ਮਿਰਚ ਪਾਉਣੀ ਹੈ, ਉਸ ਵਿੱਚ 1 ਰੁਪਏ ਦਾ ਸਿੱਕਾ ਪਾਉਣਾ ਹੈ। 11 ਲੌਂਗ ਵੀ ਪਾ ਦਿਓ ਤੇ ਇਸ ਦੀ ਪੋਟਲੀ ਬਣਾ ਲਵੋ। ਸ਼ਨੀ ਦੇਵ ਦੀ ਰਾਤ ਇਸ ਪੋਟਲੀ ਨੂੰ ਲਿਜਾ ਕੇ ਆਪਣੀ ਦੁਕਾਨ ਵਿੱਚ ਰੱਖੋ, ਜਿੱਥੇ ਪੈਸੇ ਦੇ ਲੈਣ ਦੇਣ ਤੁਸੀਂ ਕਰਦੇ ਹੋ। ਸ਼ਨੀ ਦੇਵ ਦੀ ਕਿਰਪਾ ਦੇ ਨਾਲ ਚੱਲ ਪਵੇਗਾ ਤੁਹਾਡਾ ਕਾਰੋਬਾਰ। ਪ੍ਰਾਚੀਨ ਕਾਲ ਸਮੇਂ ਦਾ ਇਹ ਉਪਾਅ ਹੈ ਜੋ ਤੁਹਾਡੇ ਜੀਵਨ ਵਿੱਚ ਬਰਕਤ ਲੈ ਆਵੇਗਾ, ਵਪਾਰ ਨੂੰ ਵਾਪਸ ਚਲਾ ਦੇਵੇਗਾ। ਅਗਲਾ ਉਪਾਅ ਹੈ ਰੋਗ ਨੂੰ ਮੁਕਤ ਉਪਾਅ। ਜੇਕਰ ਤੁਹਾਡੇ ਘਰ ਬਿਮਾਰੀ ਹੈ, ਇਲਾਜ ਕਰਾ ਕੇ ਥੱਕ ਗਏ ਹੋ ਤਾਂ ਤੁਸੀਂ ਚਾਹੁੰਦੇ ਹੋ ਠੀਕ ਹੋ ਜਾਈਏ, ਤਾਂ ਇਹ ਉਪਾਅ ਕਰ ਲਵੋ। ਇਹ ਉਪਾਅ 5 ਸ਼ਨੀਵਾਰ ਲਗਾਤਾਰ ਕਰਨਾ ਹੈ। ਰੋਗ ਸ਼ਨੀ ਦੀ ਕਿਰਪਾ ਦੇ ਨਾਲ ਠੀਕ ਹੋ ਜਾਵੇਗਾ। ਇਹ ਦਿਨ ਦੇ ਸਮੇਂ ਵੀ ਕਰ ਸਕਦੇ ਹੋ, ਰਾਤ ਨੂੰ ਵੀ ਕਰ ਸਕਦੇ ਹੋ। ਤੁਹਾਨੂੰ ਚਾਹੀਦੀਆਂ ਹਨ 11 ਕਾਲੀਆਂ ਮਿਰਚਾਂ। ਰੋਗੀ ਦੇ ਸੱਜੇ ਹੱਥ ਤੇ ਕਾਲੀ ਮਿਰਚ ਰੱਖ ਦਿਓ ਤੇ ਖੱਬੇ ਹੱਥ ਤੇ ਵੀ ਰੱਖ ਦਿਓ ਤੇ 11 ਕਾਲੀਆਂ ਮਿਰਚਾਂ ਨੂੰ ਸਿਰ ਤੋਂ 7 ਵਾਰ ਘੁਮਾਓ। 7 ਵਾਰ ਘੁਮਾਉਣ ਤੋਂ ਬਾਅਦ ਇਸ ਨੂੰ ਦੂਜੇ ਪਾਸੇ ਸੁੱਟ ਦਿਓ ਤੇ 7 ਰੋਟੀਆਂ ਕਾਲੇ ਕੁੱਤੇ ਨੂੰ ਖਵਾ ਦਿਓ। ਉਪਾਅ ਕਰਨ ਤੋਂ ਬਾਅਦ ਰੋਗੀ ਠੀਕ ਹੋ ਜਾਵੇਗਾ। ਜੇਕਰ ਕਿਸੇ ਮਨੁੱਖ ਦੀ ਸਾਢੇ ਸਾਤੀ ਚੱਲ ਰਹੀ ਹੈ ਤਾਂ ਉਸ ਨੂੰ ਝੱਲਣਾ ਹੀ ਪਵੇਗਾ। ਜੇਕਰ ਤੁਸੀਂ ਚਾਹੁੰਦੇ ਹੋ ਕਿ ਉਸ ਦਾ ਪ੍ਰਕੋਪ ਖਤਮ ਹੋ ਜਾਵੇ, ਤੁਸੀਂ ਕੀ ਕਰਨਾ? ਜਦੋਂ ਤੱਕ ਤੁਹਾਡੇ ਸਾਢੇ ਸਾਤੀ ਚੱਲ ਰਹੀ ਹੈ, ਇੱਕ ਕਾਲਾ ਕੱਪੜਾ ਲੈਣਾ ਹੈ। ਕਾਲੇ ਕੱਪੜੇ ਵਿੱਚ 9 ਕਾਲੀ ਮਿਰਚਾਂ ਰੱਖੋ ਤੇ 2 ਇਸ ਉੱਤੇ ਰੱਖ ਦਿਓ ਤੇ 11 ਰੁਪਏ, ਜਿਸ ਵਿੱਚ 10 ਰੁਪਏ ਦਾ ਨੋਟ ਹੋਵੇ, 1 ਰੁਪਏ ਦਾ ਸਿੱਕਾ ਹੋਣਾ ਚਾਹੀਦਾ ਹੈ ਤੇ ਇਸ ਨੂੰ ਕਾਲੇ ਰੰਗ ਦੇ ਨਾਲ ਬੰਨ੍ਹ ਦੇਣਾ ਹੈ। ਪੋਟਲੀ ਬਣਾ ਲੈਣੀ ਹੈ ਤੇ ਸ਼ਨੀ ਮੰਦਰ ਹਰ ਇੱਕ ਸ਼ਨੀਵਾਰ ਸੂਰਜ ਡੁੱਬਣ ਤੋਂ ਬਾਅਦ ਜਾਓ ਤੇ ਇਸ ਪੋਟਲੀ ਨੂੰ ਕਿਸੇ ਵੀ ਮਨੁੱਖ ਨੂੰ ਦੇ ਆਓ। ਹਰੇਕ ਸ਼ਨੀਵਾਰ ਇਸ ਨੂੰ ਕਰੋ। ਤੁਹਾਡੇ ਜੀਵਨ ਵਿੱਚ ਜੋ ਸ਼ਨੀ ਦੋਸ਼ ਹੈ, ਉਸ ਦਾ ਪ੍ਰਕੋਪ ਲਗਾਤਾਰ ਬਰਾਬਰ ਹੋ ਜਾਵੇਗਾ। ਚੌਥਾ ਉਪਾਅ ਹੈ ਵਪਾਰ ਨੂੰ ਚਲਾਉਣ ਦਾ। ਜੇਕਰ ਤੁਹਾਡਾ ਵਪਾਰ ਠੱਪ ਪਿਆ ਹੈ, ਤੁਹਾਡਾ ਵਪਾਰ ਚੱਲ ਨਹੀਂ ਰਿਹਾ, ਇਸ ਦੀਆਂ ਕਈ ਵਜ੍ਹਾ ਹੋ ਸਕਦੀਆਂ ਹਨ। ਹੋ ਸਕਦਾ ਕਿਸੇ ਦੀ ਨਜ਼ਰ ਲੱਗੀ ਹੋਵੇ ਵਪਾਰ ਤੇ, ਕੋਈ ਇਹੋ ਜਿਹਾ ਦੋਸ਼ ਲੱਗਾ ਹੋਵੇ ਜਿਸ ਦੇ ਨਾਲ ਵਪਾਰ ਠੱਪ ਹੋ ਗਿਆ, ਤਾਂ ਤੁਸੀਂ ਚਾਹੁੰਦੇ ਹੋ ਵਪਾਰ ਚੱਲ ਪਵੇ, ਤਾਂ ਤੁਸੀਂ ਕੀ ਕਰਨਾ? ਬਹੁਤ ਹੀ ਆਸਾਨ ਉਪਾਅ ਹੈ, ਧਿਆਨ ਨਾਲ ਜ਼ਰੂਰ ਸੁਣੋ। ਕਾਲੀਆਂ ਮਿਰਚਾਂ ਨੂੰ ਆਪਣੇ ਸਿਰ ਦੇ ਉੱਪਰੋਂ 7 ਵਾਰ ਵਾਰ ਕੇ ਟੋਇਲਟ ਦੇ ਵਿੱਚ ਸੁੱਟ ਦਿਓ, ਤੁਹਾਡਾ ਕਾਰੋਬਾਰ ਜਿਹੜਾ ਹੈ ਉਹ ਚੱਲ ਪਵੇਗਾ। ਇਹ ਸੀ ਸਾਡੀ ਅੱਜ ਦੀ ਵੀਡੀਓ ਦੀ ਜਾਣਕਾਰੀ। ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਅੱਗੇ ਵੀ ਸ਼ੇਅਰ ਕਰ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।